ਅੱਡਾ ਜੈਂਤੀਪੁਰ ਵਿਖੇ ਸਥਿਤ ਰੇਲਵੇ ਸਟੇਸ਼ਨ ਤੇ ਇੱਕ ਵਿਅਕਤੀ ਦਾ ਗੱਡੀ ਤੇ ਚੜ੍ਹਨ ਲੱਗਿਆਂ ਪੈਰ ਫਿਸਲ ਗਿਆ, ਜਿਸ ਕਾਰਨ ਅਚਾਨਕ ਟਰੈਕ ਤੇ ਡਿੱਗ ਗਿਆ ਤੇ ਗੱਡੀ ਦੇ ਥੱਲੇ ਆ ਗਿਆ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਕਿ ਮ੍ਰਿਤਕ ਦਾ ਨਾਮ ਸ਼ੁਭ ਕੁਮਾਰ ਵਾਸੀ ਯੂਪੀ ਦਾ ਰਹਿਣ ਵਾਲਾ ਸੀ। ਰੇਲਵੇ ਸਟੇਸ਼ਨ ਤੇ ਕਰਮਚਾਰੀਆਂ ਵੱਲੋਂ ਕੰਮ ਕਰਦਾ ਸੀ। ਲਾਸ਼ ਨੂੰ ਜੀਆਰਪੀ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਅਤੇ ਮ੍ਰਿਤਕ ਦੀ ਦੇਹ ਨੂੰ ਅੰਮ੍ਰਿਤਸਰ ਪੋਸਟਮਾਰਟਮ ਲਈ ਪਹੁੰਚਾਇਆ ਗਿਆ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਹਾਂਜੀ ਭਾਈ, ਕੀ ਨਾਂ ਹੈ?
ਮੇਰਾ ਨਾਮ ਏਐਸਆਈ ਗੁਰਮੁਖ ਸਿੰਘ।
ਤੇ ਅੱਜ ਆ ਜਿਹੜਾ ਡੈੱਡ ਬੋਡੀ ਪਈ ਆ ਰੇਲਵੇ ਸਟੇਸ਼ਨ ਤੇ, ਕੀ ਗੱਲ ਹੋਈ?
ਇਹ ਕਿਤੇ ਅਚਾਨਕ ਟ੍ਰੇਨ ਆ ਰਹੀ ਪਠਾਨਕੋਟ ਤੋਂ ਪੈਸੰਜਰ, ਤੇ ਉਹ ਤੇ ਚੜ੍ਹਨ ਲੱਗਾ ਸੀ ਤੇ ਕਿਤੇ ਪੈਰ ਫਿਸਲ ਗਿਆ ਤੇ ਅਚਾਨਕ ਉਹ ਥੱਲੇ ਡਿੱਗ ਪਿਆ ਵਾ ਤੇ ਔਨ the spot the death ਹੋ ਗਈ ਆ, ਦੋਨੋਂ ਲੱਤਾਂ ਕੱਟੀਆਂ ਗਈਆਂ।
ਅੱਛਾ ਜੀ। ਕੀ ਨਾਮ ਹੈ ਜੀ?
ਨਾਮ ਦਾ ਜੀ ਹੁਣ ਪੁੱਛਦੇ ਪਤਾ ਕਰਦੇ ਆ।
ਅੱਛਾ ਜੀ।
ਤੇ ਫਿਰ ਜੇ ਕੋਈ ਵਾਲੀ ਵਾਰਸ ਆਉਂਦੇ ਫਿਰ ਤਾਂ ਦੱਸਦੇ ਹਾਂ, ਜੋ ਅੱਗੇ ਦਾ ਜੋ ਕਾਰਵਾਈ ਕਰਦੇ ਹਾਂ।
ਵਾਲੀ ਵਾਰਸ ਆਉਂਦੇ।
ਬਾਕੀ ਅਹ, ਤੁਸੀਂ ਸਪੈਸ਼ਲ ਜਿਹੜੇ ਆ ਰੇਲਵੇ ਸਟੇਸ਼ਨ ਆਪਣਾ ਜੈਂਤੀਪੁਰ ਚੌਂਕੀ ਜੀ ਜਾਂ?
ਨਹੀਂ, ਸਾਡੀ ਚੌਂਕੀ ਤੇ ਆਪਣੇ ਕੱਥੂ ਨੰਗਲ ਸਾਡੀ, ਪਰ ਏਰੀਆ ਸਾਡੇ ਕੋਲੇ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਇੱਥੇ ਕੋਈ ਚੌਂਕੀ ਨਹੀਂ ਹੈਗੀ?
ਨਾ, ਇੱਥੇ ਕੋਈ ਚੌਂਕੀ ਨਹੀਂ ਹੈਗੀ।
ਤੇ ਆਪਣੇ ਵੱਲੋਂ ਕੋਈ ਆਪਣਾ ਜਿਹੜਾ ਇਹ ਬੋਡੀ ਹੋਈ ਹੈ, ਡੈੱਡ ਹੋਇਆ ਬੰਦਾ, ਇਹਦੇ ਵੱਲੋਂ ਕੋਈ ਹੋਰ ਗਾਂਹ ਕੋਈ ਇਹੋ ਜਿਹਾ ਐਕਸੀਡੈਂਟ ਨਾ ਹੋ ਸਕੇ?
ਉਹ ਤਾਂ ਫਿਰ ਇੱਥੇ ਚੌਂਕੀ ਜਾਂ ਮੁਲਾਜ਼ਮ ਹੋਣ, ਚਲੋ ਅਹ, ਦਬਕਾ ਸ਼ਬਕਾ ਮਾਰਨ, ਭੱਜ ਕੇ ਕੋਈ ਨਾ ਚੜੇ, ਤੇ ਇਸ ਤਰ੍ਹਾਂ ਗਾਂਹ ਹਦਾਇਤਾਂ ਦਿੱਤੀਆਂ ਜਾਣ ਤੇ ਅੱਗੇ ਤੋਂ ਚਲੋ ਬਚਾਅ ਵੀ ਹੋ ਸਕਦਾ।
ਹਦਾਇਤਾਂ ਦਿੱਤੀਆਂ।
ਠੀਕ।